ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਤੇ ਸ਼ਹੀਦਾਂ ਦੀ ਯਾਦ ਵਿੱਚ ਜੁੜੇ ਹੋਏ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਸ਼ਹੀਦ, ਸਾਡੀ ਸਾਰੀ ਟੇਕ ਗੁਰੂ ਗ੍ਰੰਥ ਸਾਹਿਬ ਤੇ ਹੁੰਦੀ ਆ ਤੇ ਅਸੀਂ ਸਾਰੀ ਸੇਧ ਸ਼ਹੀਦਾਂ ਤੋਂ ਲੈਣੀ ਹੁੰਦੀ। ਸਾਡਾ ਇਹ ਸਾਰੀ ਪਰੰਪਰਾ, ਸਾਡਾ ਇਤਿਹਾਸ ਸ਼ਹੀਦਾਂ ਦੀ ਰਹਿਨੁਮਾਈ ਤੇ ਰੌਸ਼ਨਾਈ 'ਚ ਹੀ ਚੱਲਦਾ ਤੇ ਅਸੀਂ ਉਹਨਾਂ ਤੋਂ ਹੀ ਸੇਧ ਲੈਂਦੇ ਹਾਂ। ਅੱਜ ਅਸੀਂ ਉਹਨਾਂ ਦੀ ਯਾਦ 'ਚ ਇੱਥੇ ਇਕੱਠੇ ਹੋਏ ਹਾਂ ਤੇ ਬਹੁਤ ਹੀ ਤਸੱਲੀ ਤੇ ਖੁਸ਼ੀ ਦੀ ਗੱਲ ਆ ਕਿ ਇੱਥੇ ਇਸ ਪਿੰਡ ਵਿੱਚ ਇਹਨੂੰ ਬੜਾ ਵੱਡਾ ਮਾਣ ਵੀ ਹਾਸਲ ਹੁੰਦਾ ਆ ਕਿ ਸ਼ਹੀਦਾਂ ਦੀ ਯਾਦ ਵਿੱਚ ਸ਼ਹੀਦੀ ਬੁੱਗਾ ਲਗਭਗ ਤਿਆਰ ਹੈ ਤੇ ਆਪਾਂ ਸਾਰਿਆਂ ਨੇ ਉਹਦੇ ਦਰਸ਼ਨ ਕਰਨੇ ਹਨ। ਇਹ ਬਹੁਤ ਵੱਡੀ ਗੱਲ ਹੈ। ਸ਼ਹੀਦਾਂ ਨੂੰ ਯਾਦ ਕਰਨਾ, ਉਹਨਾਂ ਤੋਂ ਸੇਧ ਲੈਣੀ, ਉਹਨਾਂ ਤੋਂ ਪ੍ਰੇਰਨਾ ਲੈਣੀ ਤੇ ਉਹਨਾਂ ਨੂੰ ਇਤਿਹਾਸ ਵਿੱਚ ਸਾਂਭਣਾ, ਉਹਨਾਂ ਬਾਰੇ ਰਿਸਰਚ ਕਰਨੀ, ਲਿਖਣਾ, ਕਿਤਾਬਾਂ ਛਾਪਣੀਆਂ, ਜੋ ਸਭ ਕੁਝ ਹੁਣ ਹੋ ਰਿਹਾ ਹੈ, ਤੇ ਨਾਲ ਹੀ ਇਹੋ ਜਿਹੀ ਇੱਕ ਠੋਸ ਯਾਦਗਾਰ ਬਣਾਉਣੀ ਜਿਹੜੀ ਸਦਾ ਲਈ ਅਮਿੱਟ ਹੁੰਦੀਆਂ ਹਨ। ਇਹ ਬਹੁਤ ਅਹਿਮ ਕੜੀ ਹੈ ਜੋ ਅਸੀਂ ਇੱਥੇ ਖੜ੍ਹ ਕੇ ਸਾਰੀਆਂ ਇਕੱਠੀਆਂ ਦੇਖ ਰਹੇ ਹਾਂ ਗੱਲਾਂ, ਕਿ ਆਪਣੀ ਜ਼ਿੰਦਗੀ ਵਿੱਚ ਹੀ ਇਸ ਪਿੰਡ 'ਚ ਹੀ ਦੇਖ ਰਹੇ ਹਾਂ ਕਿ ਉਹ ਸਾਡੇ ਵੀਰ ਸ਼ਹੀਦ ਜਿਹੜੇ ਸਾਡੇ ਜਿਨ੍ਹਾਂ ਨਾਲ ਅਸੀਂ ਰਹੇ, ਉਹਨਾਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲੇ, ਕਿਤਾਬਾਂ, ਲਿਟਰੇਚਰ, ਇਤਿਹਾਸ ਤੇ ਇਸ ਤਰੀਕੇ ਨਾਲ ਇੱਕ ਸ਼ਹੀਦੀ ਬੁੱਗੇ। ਇਸ ਪਿੰਡ ਦੀ ਬਹੁਤ ਵੱਡਾ ਯੋਗਦਾਨ ਆ ਇਸ ਪਰਿਵਾਰ ਦਾ, ਸਰਦਾਰ ਨਿਰਮਲ ਸਿੰਘ ਹੋਣਾ ਦਾ, ਭੈਣ ਜੀ ਹੋਣਾ ਦਾ, ਸਭ ਤੋਂ ਜ਼ਿਆਦਾ ਸਾਡੀ ਮਾਤਾ ਦਾ, ਜੋ ਇਸ ਇਲਾਕੇ ਦੇ ਸਾਰੇ ਹੀ ਦੁਆਬੇ ਦੇ ਜੋ ਸਿੰਘ ਸੀ, ਉਹਨਾਂ ਨੂੰ ਉਹਨਾਂ ਨੇ ਮਾਂ ਪਿਆਰ ਦਿੱਤਾ।
ਫਿਰ ਜਿੰਨੇ ਵੀ ਸਾਡੇ ਸ਼ਹੀਦ ਪਰਿਵਾਰ ਆ, ਸਾਡੇ ਨਾਲ ਦੇ ਸਿੰਘ ਆ, ਉਹਨਾਂ ਸਾਰਿਆਂ ਦਾ ਬੜਾ ਸਹਿਯੋਗ ਆ ਇਹਦੇ ਵਿੱਚ। ਭਾਈ ਕੁਲਵੀਰ ਸਿੰਘ ਹੋਣਾ ਦਾ, ਭਾਈ ਲਾਲ ਸਿੰਘ ਹੋਣਾ ਦਾ, ਸੁਖਵਿੰਦਰ ਸਿੰਘ ਹੋਣਾ ਦਾ, ਨਿਰੰਜਨ ਸਿੰਘ ਹੋਣਾ ਦਾ, ਭੁਪਿੰਦਰ ਸਿੰਘ ਹੋਣਾ ਦਾ, ਤੇ ਬਾਹਰ ਵਾਲੇ ਸਿੰਘ ਜਿੱਦਾਂ ਸਾਡੇ ਜਰਮਨ ਵਾਲੇ, ਆਸਟਰੀਆ ਵਾਲੇ ਆ, ਇੰਗਲੈਂਡ ਵਾਲੇ ਆ, ਗੁਰੂ ਘਰਾਂ ਵਾਲੇ ਆ, ਲੈਸਟਰ ਗੁਰੂ ਘਰ ਵਾਲੇ ਨੇ, ਹੋਰ ਬਹੁਤ ਸਾਰੇ ਸਿੰਘ ਆ ਜਿਹੜੇ ਸਤਪਾਲ ਸਿੰਘ ਢਿੱਲੋਂ ਹੋਣਾ ਦੇ ਮਿੱਤਰ ਨੇ, ਦੋਸਤ ਨੇ, ਉਹਨਾਂ ਦੇ ਪਿਆਰੇ ਨੇ, ਤੇ ਜਿਨ੍ਹਾਂ ਨੇ ਪੰਥ ਅੱਵਲ ਕਰਕੇ ਤੇ ਪੰਥ ਨੂੰ ਪਿਆਰ ਕਰਕੇ ਇਸ ਕਾਰਜ ਨਾਲ ਜੁੜੇ। ਤੇ ਸਭ ਤੋਂ ਅਹਿਮ ਜੋ ਇੱਕ ਯੋਗਦਾਨ ਆ ਉਹ ਪੰਥ ਸੇਵਕ ਜਥਾ ਦੁਆਬੇ ਦਾ ਆ, ਭਾਈ ਮਨਧੀਰ ਸਿੰਘ, ਭਾਈ ਜਰਨੈਲ ਸਿੰਘ ਹੋਣੀ ਤੇ ਭਾਈ ਅਵਤਾਰ ਸਿੰਘ ਹੋਣਾ, ਜਿਨ੍ਹਾਂ ਨੇ ਲਗਾਤਾਰ ਪਹਿਲੇ ਦਿਨ ਤੋਂ ਹੁਣ ਤੱਕ ਬਹੁਤ ਹੀ ਸਿਦਕ ਨਾਲ ਸੇਵਾ ਕੀਤੀ ਹੈ। ਹੋਰ ਵੀ ਬਹੁਤ ਹੀ ਰੂਹਾਂ ਦਾ, ਪਵਿੱਤਰ ਰੂਹਾਂ ਦਾ, ਪੰਥ ਦਰਦੀਆਂ ਦਾ ਇਹਦੇ ਵਿੱਚ ਬਹੁਤ ਯੋਗਦਾਨ ਆ, ਜਿਨ੍ਹਾਂ ਨੂੰ ਭੁੱਲ ਗਿਆ ਹੋਵਾਂਗਾ। ਤੇ ਜਿਸ ਤਰ੍ਹਾਂ ਆਪਣੇ ਸਿੰਘ ਨੇ ਦੱਸਿਆ ਹੀ ਆ ਕਿ ਇਹਦੇ ਵਿੱਚ 101 ਆਪਾਂ ਤਸਵੀਰਾਂ ਲਾ ਰਹੇ ਹਾਂ ਤਾਂ 25 ਤਕਰੀਬਨ ਤਿਆਰ ਹੋ ਗਈਆਂ, ਤੇ ਬਾਕੀ ਪੱਥਰਾਂ ਤੇ ਸਿੰਘਾਂ ਦੀਆਂ ਤਕਰੀਬਨ 500 ਸਿੰਘਾਂ ਬਾਰੇ ਜਾਣਕਾਰੀ ਅਸੀਂ ਇਕੱਠੀ ਕਰ ਲਈ ਆ, ਤੇ ਉਹ ਸਾਰਾ ਕੁਝ ਹੋਵੇਗਾ। ਇਸ ਦੇ ਬਾਵਜੂਦ ਵੀ ਬਹੁਤ ਚਾਂਸ ਆ ਕਿ ਬਹੁਤ ਕੁਝ ਰਹਿ ਗਿਆ ਹੋਵੇ। ਇਸ ਕਰਕੇ ਸਾਰੀ ਸੰਗਤ ਨੂੰ ਇਹ ਬੇਨਤੀ ਆ ਕਿ ਇਹ ਦੇਖ ਕੇ ਸਿੰਘਾਂ ਦੇ ਨਾਮ, ਪਤੇ, ਹੋਰ ਜੋ ਵੀ ਜਾਣਕਾਰੀ ਇੱਥੇ ਆ ਕੇ ਦਿੱਤੀ ਜਾਵੇ, ਤੇ ਜਿਨ੍ਹਾਂ ਦੇ ਨਾਮ ਨਹੀਂ ਹੈਗੇ ਉਹ ਆ ਕੇ ਇੱਥੇ ਲਿਖਾਏ ਜਾਣ। ਗੁਰੂ ਗ੍ਰੰਥ ਸਾਹਿਬ ਦੀ ਟੇਕ ਲੈ ਕੇ ਤੇ ਖਾਲਿਸਤਾਨ ਦੇ ਸੰਘਰਸ਼ ਜਿਹੜੇ ਵੀ ਕੋਈ ਸਿੰਘ, ਕੋਈ ਵੀ ਪਰਿਵਾਰ ਘਰੋਂ ਤੁਰਿਆ ਆ, ਸਾਡਾ ਸਾਰਿਆਂ ਦੇ ਅੱਗੇ ਸੀਸ ਨੇ ਭੈਣ। ਇਹ ਹੋ ਸਕਦਾ ਕਿ ਅਸੀਂ ਕਿਸੇ ਨੂੰ ਭੁੱਲ ਗਏ ਹੋਏ, ਇਸ ਕਰਕੇ ਸਾਰਿਆਂ ਨੂੰ ਆਪਣੇ ਆਪ ਆ ਕੇ ਆਪਣਾ ਇਹਦੇ ਵਿੱਚ ਇੱਥੇ ਨਾਮ ਦਰਜ ਕਰਵਾਉਣਾ ਚਾਹੀਦਾ ਹੈ। ਤੇ ਬਾਕੀ ਮੈਨੂੰ ਹੁਣ ਯਾਦ ਆਈ ਗੱਲ ਜਦੋਂ ਆ ਰਿਹਾ ਸੀ ਕਿ ਇਹ ਕੋਈ ਗੱਲ 88 ਜਾਂ ਮੈਨੂੰ ਪੱਕਾ ਨਹੀਂ ਪਤਾ ਕਿਹੜੇ ਸੰਨ ਦੀ ਹੈ, ਜਦੋਂ ਸਤਪਾਲ ਸਿੰਘ ਢਿੱਲੋਂ ਦੁਬਾਰਾ ਜੇਲ੍ਹ ਚੋਂ ਆਇਆ, ਨਾਭੇ ਜੇਲ੍ਹ ਤੋਂ ਜ਼ਮਾਨਤ ਹੋ ਕੇ ਆਈ, ਤੇ ਉਸ ਤੋਂ ਬਾਅਦ ਫਿਰ ਪੁਲਿਸ ਨੇ ਤਾਂ ਉਹੀ ਗੇੜਾ ਸ਼ੁਰੂ ਕਰਤਾ ਚੱਕਣ ਚੁਕਾਉਣ ਦਾ, ਤੇ ਹਨਾ, ਤੇ ਇੱਧਰੋਂ ਕਈ ਪਾਸੋਂ ਰਿਸ਼ਤੇਦਾਰਾਂ ਦੋਸਤਾਂ ਵੱਲੋਂ ਇਹ ਵੀ ਤਜਵੀਜ਼ਾਂ ਆਈਆਂ ਬਾਹਰ ਜਾਣ ਦੀਆਂ, ਵਿਆਹ ਦੀਆਂ ਵੀ ਆਈਆਂ। ਤੇ ਸਾਡੇ ਤੱਕ ਜਥੇਬੰਦੀਆਂ ਨੇ, ਪੰਥਕ ਕਮੇਟੀ ਦੇ ਸਿੰਘਾਂ ਨੇ ਇਹ ਕਿਹਾ ਕਿ ਤੁਸੀਂ ਆ ਕੇ ਸਤਪਾਲ ਸਿੰਘ ਹੋਣਾ ਨੂੰ ਜ਼ਿੰਮੇਵਾਰੀ ਸੌਂਪੋ।
ਤਾਂ ਇਸ ਕਰਕੇ ਅਸੀਂ, ਮੈਂ, ਪਰਮਜੀਤ ਸਿੰਘ ਪੰਜਵੜ, ਹਰਮਿੰਦਰ ਸਿੰਘ ਸੁਲਤਾਨਵਿੰਡ ਤੇ ਸੁਰਿੰਦਰ ਸਿੰਘ ਸ਼ਿੰਦਾ ਜੋ ਸ਼ਹਬਾਜ਼ਪੁਰੇ ਵਾਲਾ ਬਾਈ ਸੀ, ਅਸੀਂ ਚਾਰੇ ਜਣੇ ਆਏ। ਕੋਈ 2-3 ਵਜੇ ਦਾ ਸਮਾਂ ਹੋਊਗਾ, ਆਪਣੇ ਪਿੰਡ ਭਾਗ ਸਿੰਘਪੁਰਾ, ਜਿਹੜਾ ਹੁਣ ਤਾਂ ਕਾਫੀ ਮਸ਼ਹੂਰ ਹੋ ਗਿਆ ਸ਼ਹੀਦ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਕਰਕੇ, ਉਦੋਂ ਤਾਂ ਇਹ ਸਾਰੇ ਛੋਟੇ ਛੋਟੇ ਸੀਗੇ। ਅਸੀਂ ਉੱਥੇ ਆਏ, ਉੱਥੇ ਗੁਰਦੀਪ ਸਿੰਘ ਦੀਪਾ ਤੇ ਸੋਢੀ ਤੇ ਸਤਪਾਲ ਢਿੱਲੋਂ, ਇਹ ਤਿੰਨੇ ਜਣੇ ਸੀ, ਸਾਨੂੰ ਉਡੀਕ ਰਹੇ ਸੀ। ਅਸੀਂ ਆਏ ਤੇ ਉਸੇ ਦਿਨ ਸਾਨੂੰ ਆਪਣੇ ਬਾਈ ਸ਼ਿੰਦੇ ਨੇ ਦੱਸਿਆ ਕਿ ਆਪਣੇ ਸਿੰਘਾਂ ਨੇ ਇੱਥੇ ਅੱਜ ਕੰਮ ਹੋ ਜਾਣਾ ਹੈ ਫਿਲੌਰ। ਬੜੇ ਹੀ ਜ਼ਾਲਮ ਪੁਲਿਸ ਅਫਸਰ ਸੀਗੇ ਰਾਮ ਮੂਰਤੀ ਤੇ ਹਰਚਰਨ ਸੂਰੀ, ਉਹਨਾਂ ਦਾ ਅੱਜ ਕਿਲ੍ਹੇ ਦੇ ਵਿੱਚ ਕੰਮ ਹੋ ਜਾਣਾ ਹੈ, ਇਸ ਕਰਕੇ ਆਪਾਂ 5 ਜਾਂ 5:30 ਤੋਂ ਪਹਿਲਾਂ ਹਰ ਹਾਲਤ ਇੱਥੋਂ ਨਿਕਲ ਜਾਈਏ। ਤੇ ਅਸੀਂ ਮਿਲੇ, ਬੜੇ ਚਿਰਾਂ ਬਾਅਦ ਮਿਲੇ ਸਤਪਾਲ ਜੀ ਉਹਨਾਂ ਨੂੰ, ਤੇ ਬੜੇ ਪਿਆਰ ਨਾਲ ਸਾਰੇ ਬੜੇ ਖੁਸ਼ ਹੋਏ। ਤੇ ਉੱਥੇ ਮੈਨੂੰ ਯਾਦ ਆ ਸਤਪਾਲ ਦੀਆਂ ਉਹ ਗੱਲਾਂ ਜੋ ਉੱਦਣ ਹੋਈਆਂ। ਇੱਕ ਤਾਂ ਅਸੀਂ ਗੱਲਾਂ ਬਹੁਤ ਕਰਨ ਨੂੰ ਦਿਲ ਕਰਦਾ ਸੀ, ਫਿਰ ਇਹ ਵੀ ਉਹ ਕਹਿੰਦੇ ਸੀ ਕਿ ਭਾਈ ਇੱਥੇ ਕਾਰਜ ਅੱਜ ਹੋ ਜਾਣਾ, ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਨਿਕਲ ਜਾਓ ਇੱਥੋਂ, ਅਸੀਂ ਤਾਂ ਇੱਥੋਂ ਖੇਤਾਂ ਖੇਤਾਂ ਵਿੱਚ ਹੀ ਹੋ ਜਾਣਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਤੇ ਉੱਦਣ ਫਿਰ ਸਤਪਾਲ ਸਿੰਘ ਢਿੱਲੋਂ ਹੁਣਾਂ ਨੂੰ ਜ਼ਿੰਮੇਵਾਰੀ ਫੈਡਰੇਸ਼ਨ ਦੀ ਜਨਰਲ ਸੈਕਟਰੀ ਦੀ, ਜੋ ਪਹਿਲਾਂ ਵੀ ਸੀਗੀ, ਉਹੀ ਸਭ ਤੋਂ ਲਾਇਕ ਸੀਗੇ। ਅਸਲ 'ਚ ਤਾਂ ਉਹ ਪ੍ਰਧਾਨ ਦੀ ਹੱਕ ਉਹਨਾਂ ਦਾ ਬਣਦਾ ਸੀ, ਉੱਦਣ ਦਿੱਤੀ। ਉੱਦਣ ਇਹ ਗੱਲ ਹੋਈ ਤੇ ਇੱਦਾਂ ਬੈਠੇ ਸੀ ਤੇ ਜਿਵੇਂ ਮੈਨੂੰ ਸਾਰੇ ਭਾਊ ਹੁਣਾਂ ਨੇ ਕਿਹਾ ਸੀ ਕਿ ਤੂੰ ਪੁੱਛ ਇਹਨਾਂ ਨੂੰ ਹਨਾ ਕਿ ਸਾਨੂੰ ਕਈ ਸਿੰਘਾਂ ਵੱਲੋਂ ਆਏ ਕਿ ਤੁਸੀਂ ਆਪ ਆ ਕੇ ਕਹੋ। ਮੈਂ ਕਿਹਾ ਕਿ ਪੁੱਛਣਾ ਕੀ ਆ, ਇਹ ਤਾਂ ਸਭ ਨੂੰ ਪਤਾ ਹੀ ਆ ਕਿ ਆਪਾਂ ਕਿਹੜਾ ਰਾਹ ਆ ਤੇ ਆਪਣਾ ਕੀ ਮਿਸ਼ਨ ਆ, ਆਪਾਂ ਕੌਣ ਬੰਦੇ ਆ ਤੇ ਪੰਥ ਕਿਹੜੇ ਹਾਲਾਤਾਂ 'ਚ ਆ। ਫਿਰ ਅਗਲੀ ਗੱਲ ਸਤਪਾਲ ਨੇ ਆਪ ਹੀ ਕੀਤੀ, ਸਤਪਾਲ ਸਿੰਘ ਹੋਣਾਂ ਨੇ ਕਹਿੰਦਾ ਇਹ ਤਾਂ ਜਾਣੀ ਕਿ ਬੜੀ ਜਾਣੀ ਕਿ ਪੁੱਛਣ ਵਾਲੀ ਗੱਲ ਹੀ ਨਹੀਂ ਗੀ ਕਿ ਆਪਣਾ ਰਾਹ ਤਾਂ ਬਹੁਤ ਹੀ ਸਪਸ਼ਟ ਆ, ਜੰਗ ਦਾ ਤੇ ਸ਼ਹਾਦਤ ਦਾ। ਜੋ ਤੀਰ ਵਾਲੇ ਬਾਬੇ ਨੇ ਅਦੁੱਤੀ ਜੰਗ ਲੜ ਕੇ ਅਕਾਲ ਤਖਤ ਤੇ ਹੁਣ ਦੇ ਸਮਿਆਂ 'ਚ ਖਾਲਸਾ ਜੀ ਦੇ ਬੋਲ ਵਾਲੇ ਖਾਲਿਸਤਾਨ ਦੀ ਨੀਂਹ ਰੱਖੀ ਆ, ਉਸ ਤੋਂ ਅਸੀਂ ਕਿਵੇਂ ਪਿੱਛੇ ਹਟ ਸਕਦੇ ਹਾਂ? ਉਸ ਤੋਂ ਬਾਅਦ ਸਾਡੇ ਕਿੰਨੇ ਵੀਰ, ਕਿੰਨੇ ਸਾਡੇ ਸਾਥੀ ਸਾਡੇ ਨਾਲ ਦੇ ਸ਼ਹੀਦ ਹੋ ਗਏ ਆ ਐਡੀਆਂ ਸ਼ਾਨਾਂ ਨਾਲ, ਉਹ ਸਾਨੂੰ ਉਡੀਕ ਰਹੇ।
ਕਿ ਸਾਡਾ ਇਹੀ ਰਾਹ ਆ, ਜੰਗ, ਸ਼ਹਾਦਤ। ਤੇ ਇਹਨਾਂ ਸਮਿਆਂ 'ਚ ਖਾਲਸਾਈ ਬੋਲ ਵਾਲਿਆਂ ਨੇ ਉਹੋ ਜਿਹਾ ਕਿਰਦਾਰ ਤੇ ਕਰੈਕਟਰ ਇਸ ਜੱਗ 'ਚ ਦਿਖਾ ਕੇ ਜਾਣਾ, ਉਹ ਜੰਗ ਲੜਨਾ ਤੇ ਉਹ ਅਸੀਂ ਲੜਾਂਗੇ। ਫਿਰ ਇਸ ਤਰੀਕੇ ਨਾਲ ਉੱਦਣ ਸਤਪਾਲ ਸਿੰਘ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਤੇ ਹੋਰ ਵੀ ਬੜੀਆਂ ਗੱਲਾਂ ਹੋਈਆਂ। ਫਿਰ ਅੱਗੋਂ ਟਾਈਮ ਹੋਣ ਵਾਲਾ ਸੀ, ਅਸੀਂ ਚਲੇ ਗਏ। ਅਸੀਂ ਜਦੋਂ ਲੁਧਿਆਣੇ ਪਹੁੰਚੇ 5:30 6 ਵਜੇ, ਉਦੋਂ ਸ਼ਾਮ ਦੀਆਂ ਖਬਰਾਂ ਉਦੋਂ ਬਹੁਤ ਮਸ਼ਹੂਰ ਹੁੰਦੀਆਂ ਸੀ, ਉਹ ਆਈਆਂ ਤੇ ਉਹਦੇ ਵਿੱਚ ਉਹ ਆ ਗਿਆ ਕਿ ਬੜੇ ਇਹ ਦੋ ਇੰਸਪੈਕਟਰ ਫਿਲੌਰ ਕਿਲ੍ਹੇ ਦੇ ਵਿੱਚ ਉਹ ਬੰਬ ਨਾਲ ਮਾਰ ਦਿੱਤੇ ਗਏ। ਇਹ ਤਾਂ ਉਹਨਾਂ ਦਿਨਾਂ ਦੀ ਗੱਲ ਆ ਜਦੋਂ ਜੰਗ ਦਾ ਰੁੱਤ ਸੀ, ਸ਼ਹਾਦਤਾਂ ਦੀ ਰੁੱਤ ਸੀ ਤੇ ਸਿੰਘ ਬਹੁਤ ਚੜ੍ਹਦੀਆਂ ਕਲਾ 'ਚ ਵਿਚਰ ਰਹੇ ਸੀ। ਸਾਰੇ ਪਿੰਡ, ਸਾਰੇ ਇਲਾਕੇ, ਜਿਵੇਂ ਪਰਿਵਾਰ ਆ, ਜਿਵੇਂ ਹੋਰ ਵੀ ਜਿੰਨੇ ਤੁਸੀਂ ਪਰਿਵਾਰ ਇੱਥੇ ਮੈਨੂੰ ਕਿੰਨੇ ਮਿਲੇ ਸ਼ਹੀਦਾਂ ਦੇ ਪਰਿਵਾਰ, ਉਹਨਾਂ ਸਾਰਿਆਂ ਦੇ ਜਿਹੜੇ ਕਿਰਦਾਰ ਆ, ਕਰੈਕਟਰ ਬਹੁਤ ਉੱਚੇ ਹੋ ਚੁੱਕੇ ਸੀ। ਆਮ ਸੰਗਤ ਦੇ ਛੋਟੀਆਂ ਛੋਟੀਆਂ ਗੱਲਾਂ ਤੋਂ ਬਹੁਤ ਉੱਚੇ ਵਿਚਰ ਰਹੇ ਸੀ। ਤੇ ਹੁਣ ਅੱਜ ਦੀ ਗੱਲ ਕਰੀਏ, ਅੱਜ ਉਹਨਾਂ ਸਮਿਆਂ 'ਚ ਜਦੋਂ ਅਸੀਂ ਗੱਲ ਕਰਦੇ ਹੁੰਦੇ ਸੀ, ਕੋਈ ਬਿਆਨ ਦਿੰਦੇ ਹੁੰਦੇ ਸੀ, ਕੋਈ ਵੀ ਗੱਲ ਕਰਦੇ ਹੁੰਦੇ ਸੀ, ਉਦੋਂ ਅਸੀਂ ਇਕੱਲੇ ਹੁੰਦੇ ਸੀ। ਅਸੀਂ ਆਪਣੇ ਵੱਲੋਂ ਜਿੰਨੇ ਵੀ ਦੱਬੇ ਕੁਚਲੇ ਆ, ਦਲਿਤ, ਮੁਸਲਮਾਨ, ਈਸਾਈ, ਹੋਰ ਜਿੰਨੇ ਵੀ ਅਪਰੈਸਡ ਲੋਕ ਆ, ਇਹ ਹਰ ਬਿਆਨ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਸਾਡਾ ਸੰਘਰਸ਼ ਸਾਰਿਆਂ ਦਾ ਸੰਘਰਸ਼ ਆ, ਕਿਸੇ ਧਰਮ, ਕਿਸੇ ਜਾਤ, ਕਿਸੇ ਦੇਸ਼ ਦੇ ਖਿਲਾਫ ਨਹੀਂ, ਇਹ ਮਨੁੱਖਤਾ ਦਾ ਸਰਬੱਤ ਦੇ ਭਲੇ ਵਾਲਾ, ਹਲੇਮੀ ਰਾਜ ਵਾਲਾ, ਬੇਗਮਪੁਰੇ ਵਾਲਾ ਸੰਘਰਸ਼ ਆ ਤੇ ਅਸੀਂ ਜ਼ਾਲਮਾਂ ਤੇ ਅਸੀਂ ਦਾਅਵੇਦਾਰ ਆ ਸਾਰਿਆਂ ਦੀ ਆਜ਼ਾਦੀ ਦੇ ਤੇ ਸਾਰਿਆਂ ਦੀ ਚੜ੍ਹਦੀ ਕਲਾ ਦੇ। ਹੁਣ ਸਮੇਂ ਬੜੇ ਬਦਲ ਗਏ ਆ। ਹੁਣ ਦੇਖੀਏ ਤੇ ਪ੍ਰੋਪਾਗੰਡੇ ਤੌਰ ਤੇ ਖਾਲਿਸਤਾਨ ਦਾ ਨਾਮ ਬਹੁਤ ਦੁਨੀਆ ਭਰ 'ਚ ਬੜੇ ਥਾਂ ਤੇ ਲਿਆ ਜਾ ਰਿਹਾ ਹੈ। ਕਈ ਉਸ ਵਕਤ ਸਾਡੇ ਇੱਥੇ ਇੰਡੀਆ ਦੀਆਂ ਮੇਨ ਜਿਹੜੀਆਂ ਅਖਬਾਰਾਂ ਆ, ਉਹ ਸਾਡਾ ਬਿਆਨ ਨਹੀਂ ਸੀ ਦਿੰਦੀਆਂ। ਅੱਜ ਪੱਛਮ ਦੀਆਂ ਮੇਨ ਅਖਬਾਰਾਂ, ਵਾਸ਼ਿੰਗਟਨ ਪੋਸਟ, ਆਬਜ਼ਰਵਰ ਵਗੈਰਾ, ਉਹ ਆਪਣੇ ਆਪ ਸਟੋਰੀਆਂ ਲਾ ਰਹੇ ਨੇ। ਕਈ ਦੇਸ਼ਾਂ ਦੀਆਂ ਉਹ ਗੱਲ ਕਰ ਰਹੇ ਨੇ। ਕਈ ਥਾਂ ਤੇ ਰਾਇਸ਼ੁਮਾਰੀਆਂ ਹੋ ਰਹੀਆਂ, ਬੜੇ ਬੜੇ ਲੋਕ ਇਕੱਠੇ ਹੋ ਕੇ ਖਾਲਿਸਤਾਨ ਦੀ ਗੱਲ ਕਰਦੇ ਨੇ।
ਇੱਕ ਤਾਂ ਇਹ ਪੱਖ ਆ, ਦੂਸਰਾ ਇਹ ਪੱਖ ਦੇਖੀਏ ਕਿ ਇੱਥੇ ਆਪਣੇ ਪੰਜਾਬ ਵਿੱਚ ਵੀ ਕਿ ਹੋਰ ਹਰ ਪਾਸੇ ਜ਼ਿੰਦਗੀ ਦੇ ਕੀ ਸਿਆਸਤ ਆ, ਕੀ ਧਰਮ, ਕੀ ਕਲਚਰ ਆ, ਕੀ ਸੁਸਾਇਟੀ ਆ, ਸਭ ਕੁਝ ਹੀ ਦਾ ਧੁਰਾ ਹਿੱਲ ਗਿਆ। ਕੋਈ ਵੀ ਪੈਰ ਸਿਰ ਨਹੀਂ ਹੈ, ਕਿਸੇ ਦੀ ਕੋਈ ਕ੍ਰੈਡੀਬਿਲਟੀ ਨਹੀਂ ਰਹਿ ਗਈ, ਸ਼ਾਖ ਨਹੀਂ ਰਹੇ। ਆਪਾਂ ਸਾਹਮਣੇ ਦੇਖ ਰਹੇ ਹਾਂ ਪੁਰਾਣੀਆਂ ਜਥੇਬੰਦੀਆਂ, ਸੰਪਰਦਾਵਾਂ ਦਾ ਕੀ ਹਾਲ ਨੇ, ਲੋਕਾਂ ਦਾ ਹੋਇਆ ਕੀ ਹਾਲ ਆ। ਤੇ ਇਹਨਾਂ ਸਮਿਆਂ 'ਚ ਵੀ ਜੇ ਕੋਈ ਗੱਲ ਹੈਗੀ ਆ, ਜੇ ਕੋਈ ਸਾਖ ਆ, ਕ੍ਰੈਡੀਬਿਲਟੀ ਆ, ਵਿਸ਼ਵਾਸ ਆ, ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ, ਸ਼ਹੀਦਾਂ ਦਾ, ਸੰਘਰਸ਼ ਦਾ ਤੇ ਉਹ ਜੰਗ ਦਾ ਆ। ਇਸ ਦੇ ਬਾਵਜੂਦ ਵੀ 84 ਤੋਂ ਬਾਅਦ ਲਗਾਤਾਰ ਸਰਕਾਰ ਦਾ ਪ੍ਰਚਾਰ ਚੱਲ ਰਿਹਾ ਸਾਡੇ ਖਿਲਾਫ, ਸੰਘਰਸ਼ ਨੂੰ, ਖਾਲਿਸਤਾਨ ਨੂੰ, ਜੰਗ ਨੂੰ ਬਦਨਾਮ ਕਰਨ ਦਾ ਲਗਾਤਾਰ, ਕਦੇ ਵੀ ਨਹੀਂ ਰੁਕਿਆ, ਵੱਧ ਰਿਹਾ। ਹੁਣ ਸੋਸ਼ਲ ਮੀਡੀਆ ਕਰਕੇ ਤਾਂ ਬਹੁਤ ਵੱਧ ਗਿਆ ਹੈ। ਸਾਡੇ ਬੰਦਿਆਂ ਤੋਂ ਵੀ ਕਰਵਾ ਲੈਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਇਸ ਦੇ ਬਾਵਜੂਦ ਵੀ ਇਸ ਵਕਤ ਜੇ ਕਿਸੇ ਦੀ ਸ਼ਾਖ ਆ, ਉਹ ਸੰਘਰਸ਼ ਦੀ ਆ, ਸ਼ਹਾਦਤ ਦੀ ਆ, ਉਹਨਾਂ ਉੱਚੇ ਕਿਰਦਾਰਾਂ ਦੀ ਆ। ਤੇ ਜੇ ਤੁਸੀਂ ਇਹਦਾ ਇੱਕ ਸਬੂਤ ਦੇਖਣਾ ਹੋਵੇ ਤੇ ਜੇ ਕਿਸੇ ਨੇ ਅੱਜ ਕੱਲ੍ਹ ਜੋ ਇਲੈਕਸ਼ਨ ਲੜਨੀ ਆ ਜਾਂ ਜਿੱਤਣ ਦੀ ਕੋਸ਼ਿਸ਼ ਕਰਨੀ ਆ, ਤੇ ਉਹਨਾਂ ਨੂੰ ਸ਼ਹੀਦਾਂ ਦੀ ਮਦਦ ਲੈਣੀ ਪੈਂਦੀ ਹੈ ਜਾਂ ਪਰਿਵਾਰਾਂ ਦੀ ਮਦਦ ਲੈਣੀ ਪੈਂਦੀ ਹੈ, ਜਾਂ ਸੰਤਾਂ ਦਾ ਨਾਂ ਲੈਣਾ ਪੈਂਦਾ, ਜਾਂ ਭਾਈ ਅਮਰੀਕ ਸਿੰਘ ਦਾ ਲੈਣਾ ਪੈਂਦਾ ਆ, ਜਨਰਲ ਸੁਬੇਗ ਸਿੰਘ ਦਾ ਲੈਣਾ ਪੈਂਦਾ। ਇਹ ਤੋਂ ਤੁਹਾਨੂੰ ਪਤਾ ਲੱਗਦਾ ਕਿ ਅਸਲ ਗੱਲ ਕੀ ਹੈ। ਇਸ ਦੇ ਬਾਵਜੂਦ ਵੀ ਕਿ ਸਾਡੇ ਵਿਰੋਧੀਆਂ ਨੇ ਕਿੰਨਾ ਜ਼ੋਰ ਲਾਇਆ ਕਿ ਇਸ ਵਿਚਾਰ ਨੂੰ, ਇਸ ਅਮਲ ਨੂੰ, ਇਸ ਹਿਸਟਰੀ ਨੂੰ ਪੂਰੀ ਤਰ੍ਹਾਂ ਨਾਲ ਮੇਟ ਦਿੱਤਾ ਜਾਵੇ। ਤੇ ਇਹ ਵੀ ਆਪਾਂ ਦੇਖੀਏ ਕਿ ਜਿਹੜੀ ਇਸ ਵਕਤ ਇੰਡੀਆ ਦੀ ਫੋਰਨ ਪਾਲਿਸੀ ਆ, ਉਹ ਜੇ ਜ਼ਿਆਦਾ ਗੱਲ ਕਰਨੀ ਆ ਤਾਂ ਸਿੱਖਾਂ ਬਾਰੇ ਗੱਲ ਕਰਦੇ ਨੇ, ਸਿੱਖਾਂ ਬਾਰੇ, ਉਹਨਾਂ ਦੇ ਵਿਰੋਧ 'ਚ ਕਰਨੀ, ਖਾਲਿਸਤਾਨ ਦੇ ਵਿਰੋਧ 'ਚ। ਜਾਂ ਹੁਣ ਆਪਾਂ ਦੇਖੀਏ ਕਿ ਜਿੱਦਾਂ ਹੁਣ ਹੜ੍ਹ ਆਏ ਆ, ਕੁਦਰਤ ਵੱਲੋਂ ਆਏ ਆ, ਉਹ 'ਚ ਮਨੁੱਖ ਦੀ ਵੀ ਬਹੁਤ ਵੱਡੇ ਕਸੂਰ ਆ, ਸਰਕਾਰਾਂ ਦਾ ਵੀ ਹੱਥ ਆ, ਤੇ ਉਹਦੇ ਵਿੱਚ ਵੀ ਲੋਕਾਂ ਨੂੰ ਬਿਲਕੁਲ ਲੋਕੀ ਸਮਝਦੇ ਆ ਕਿ ਕੀ ਗੱਲ ਆ, ਕਿ ਕੌਣ ਕਿੱਥੇ ਆ, ਕਿਹੜਾ ਕਿਹਦੇ ਨਾਲ ਆ। ਇਹਨਾਂ ਗੱਲਾਂ ਤੋਂ ਵੀ ਜੇ ਹੜ੍ਹ ਵੀ ਆਏ ਆ, ਪਿੱਛੇ ਜੇ 4 ਦਿਨ ਜੰਗ ਵੀ ਲੱਗਿਆ ਆ, ਤਾਂ ਲੋਕਾਂ ਨੂੰ ਬਿਲਕੁਲ ਪਤਾ ਲੱਗਦਾ ਆ। ਇਹ ਤੁਸੀਂ ਦੋਵੇਂ ਹੀ ਇਵੈਂਟਸ ਦੇਖ ਲਓ, ਤੇ ਇਹ ਦੋ ਐਮਰਜੈਂਸੀਆਂ ਆਈਆਂ, ਇਹਦੇ ਵਿੱਚ ਕਿਸੇ ਸਰਕਾਰ, ਕਿਸੇ ਪਾਰਟੀ, ਕਿਸੇ ਵੀ ਲੀਡਰ ਦਾ ਕੋਈ ਰੋਲ ਨਹੀਂ, ਉਹਨੇ ਕਿਸੇ ਤਰ੍ਹਾਂ ਵੀ ਤੁਹਾਡੀ ਕੋਈ ਮਦਦ ਨਹੀਂ ਕੀਤੀ। ਤੇ ਕਿਹਨੇ ਮਦਦ ਕੀਤੀ ਆ? ਗੁਰੂ ਵੱਲੋਂ ਪਰਸੋਈਆਂ ਸੰਗਤ ਨੇ, ਗੁਰੂ ਘਰ ਨੇ, ਲੰਗਰ ਨੇ, ਕਾਰ ਸੇਵਾ ਨੇ, ਸੰਪਰਦਾਵਾਂ ਨੇ, ਸੰਗਤੀ ਰੂਪ 'ਚ ਸਿੱਖਾਂ ਨੇ ਆਪ ਮਦਦ ਕੀਤੀ। ਉਹ ਜੰਗ ਦੇ ਦਿਨਾਂ 'ਚ ਵੀ ਉਹਨਾਂ ਨੇ ਆਪ ਹੀ ਸਭ ਕੁਝ ਸਾਂਭਿਆ, ਆਹ ਹੜ੍ਹਾਂ 'ਚ ਵੀ ਉਹਨਾਂ ਨੇ ਆਪ ਹੀ ਕੀਤਾ। ਤੇ ਆਪਾਂ ਦੇਖਦੇ ਹਾਂ ਕਿ ਜਦੋਂ ਤਾਂ ਕੋਈ ਵੱਡੀ ਕੋਈ ਐਮਰਜੈਂਸੀ ਜਾਂ ਆਫਤ ਆ ਪੈਂਦੀ, ਉਦੋਂ ਆਪਾਂ ਗੁਰੂ ਦੀ ਟੇਕ ਲੈਂਦੇ ਹਾਂ ਤਾਂ ਸੁਰਖਰੂ ਹੋ ਜਾਂਦੇ ਹਾਂ, ਗੁਰੂ ਸਾਡੀ ਮਦਦ ਕਰਦਾ ਹੈ। ਪਰ ਜਦੋਂ ਨਹੀਂ ਹੁੰਦਾ, ਉਦੋਂ ਅਸੀਂ ਉਹਨਾਂ ਦੀਆਂ ਟੇਕਾਂ 'ਤੇ ਚਲੇ ਜਾਂਦੇ ਹਾਂ। ਸਰਕਾਰ ਵੱਲੋਂ ਜਿਹੜੇ ਸੰਸਥਾਵਾਂ ਬਣਾਈਆਂ ਆ, ਜਿਹੜੇ ਢੰਗ ਤਰੀਕੇ ਬਣਾਏ ਆ ਸਾਨੂੰ ਸੰਗਠਿਤ ਕਰਨ ਦੇ, ਰਾਜ ਕਰਨ ਦੇ, ਪਰ ਥੱਲੇ ਤੋਂ ਪੰਚਾਇਤ ਤੋਂ ਲੱਗ ਕੇ ਉੱਤੇ ਤੱਕ ਦੀਆਂ ਇਲੈਕਸ਼ਨਾਂ ਦੇ ਤੇ ਹੋਰ ਕੀ ਕੀ, ਫਿਰ ਅਸੀਂ ਉਹਨਾਂ 'ਚ ਚਲੇ ਜਾਂਦੇ। ਤੇ ਪਿਛਲੇ 100 ਸਾਲ ਦਾ ਤਜਰਬਾ ਉਹਨਾਂ 'ਚੋਂ ਕੀ ਨਿਕਲਿਆ? ਤੇ ਇਸ ਕਰਕੇ ਆ ਸਮਾਂ ਆ, ਇਹ ਕੋਈ ਆਮ ਸਮਾਂ ਨਹੀਂਗਾ। ਸਾਰੀ ਦੁਨੀਆ 'ਚ ਬਹੁਤ ਵੱਡੀ ਹਲਚਲ ਅਰਾਜਕਤਾ ਦਾ ਤੇ ਉੱਪਰੋਂ ਥੱਲੀ ਦਾ ਸਮਾਂ ਆ। ਤੇ 100 ਸਾਲ ਹੋ ਗਏ ਆਪਾਂ ਨੂੰ ਸਾਰਾ ਦੇਖਦੇ। ਤੇ ਇਹਦੇ ਵਿੱਚ ਬਹੁਤ ਜ਼ਰੂਰੀ ਆ ਕਿ ਆਪਾਂ ਦੇਖੀਏ ਕਿ ਭਾਈ ਸਾਡਾ ਕੀ ਫਰਜ਼ ਬਣਦਾ ਆ। ਉਹ ਤੁਹਾਨੂੰ ਆਹ ਕੁਦਰਤੀ ਆਫਤਾਂ ਜਾਂ ਜਦੋਂ ਵੀ ਕੋਈ ਸੰਕਟ ਆਉਂਦਾ, ਉਹ ਗੁਰੂ ਨੇ ਦਿਖਾਤਾ ਕਿ ਗੁਰੂ ਵੱਲੋਂ ਆਜ਼ਾਦ ਦਿੱਤੀਆਂ ਹੋਈਆਂ ਜਿਹੜੀਆਂ ਸੰਸਥਾਵਾਂ ਆ, ਉਹਨਾਂ ਨੇ ਤੁਹਾਡੀ ਰੱਖਿਆ ਕਰਨੀ ਆ। ਇਸ ਕਰਕੇ ਰਹਿੰਦੇ ਸਮੇਂ ਆਪਾਂ ਉਹਨਾਂ ਦੀ ਕਿਸੇ ਹੋਰ ਦੀ ਵਡਾਲੀ ਟੇਕ ਛੱਡ ਕੇ ਪਾਰਟੀਆਂ, ਲੀਡਰਾਂ ਜਾਂ ਹੋਰ ਇਲੈਕਸ਼ਨਾਂ ਉਲੈਕਸ਼ਨਾਂ ਲਈ ਪੰਥਕ ਤੌਰ ਤੇ ਆਪਣੇ ਆਪ ਨੂੰ ਜਥੇਬੰਦ ਕਰੀਏ, ਅਕਾਲ ਤਖਤ ਨੂੰ ਆਜ਼ਾਦ ਕਰੀਏ ਤੇ ਇਹੋ ਜਿਹਾ ਬਣਾਈਏ ਕਿ ਉੱਥੇ ਗੁਰਮਤਾ ਹੋਵੇ, ਪੰਜ ਪ੍ਰਧਾਨੀ ਅਨੁਸਾਰ ਗੁਰੂ ਘਰਾਂ ਦੀ ਸੇਵਾ ਉਹੋ ਜਿਹੇ ਸਿੰਘਾਂ ਕੋਲ ਹੋਵੇ। ਤੇ ਤੁਸੀਂ ਆਪ ਥਾਂ ਥਾਂ ਤੇ ਸੰਗਤਾਂ 'ਚ, ਜਥਿਆਂ 'ਚ ਇਕੱਤਰ ਹੋਵੋ ਤੇ ਗੁਰਮਤੇ ਨਾਲ ਫੈਸਲੇ ਲਓ, ਸਾਂਝੇ ਅਗਵਾਈ ਕਰੋ। ਇਹ ਤਰੀਕਾ ਆ। ਅੱਗੇ ਜਿਹੜੇ ਸਮੇਂ ਆ ਬਹੁਤ ਹੀ, ਬਹੁਤ ਹੀ ਤੁਸੀਂ ਕਹਿ ਸਕਦੇ ਹੋ ਕੁਛ ਨਹੀਂ ਪਤਾ ਕਿੱਦਾਂ ਦੇ ਆ, ਤੇ ਬਹੁਤ ਲਾਜ਼ਮੀ ਹੈ ਕਿ ਤੁਸੀਂ ਆਪਾਂ ਆਪਣੇ ਆਪ ਨੂੰ ਸੰਭਾਲੀਏ, ਕਿਤੇ ਹੋਰ ਜਾਣ ਦੀ ਜ਼ਰੂਰਤ ਨਹੀਂ। ਗੁਰੂ ਦੀ ਟੇਕ ਲਈਏ, ਆਪਣੀ ਪਰੰਪਰਾ ਤੋਂ ਸੇਧ ਲਈਏ ਤੇ ਜਿੱਥੇ ਜਿੱਥੇ ਵੀ ਆ ਦੁਨੀਆ ਭਰ 'ਚ ਸੰਗਤਾਂ ਨੂੰ ਜਥਿਆਂ ਰੂਪ 'ਚ ਆਪਣੇ ਆਪ ਨੂੰ ਲਾਮਬੰਦ ਕਰੋ। ਉਹ ਸਾਰਾ ਕੁਛ ਜੋ ਸਾਨੂੰ ਗੁਰੂ ਨੇ ਦੱਸਿਆ ਉਹਨੂੰ ਅਪਣਾਓ। ਇਹ ਤਰੀਕਾ ਆ ਅੱਜ ਕੱਲ੍ਹ ਦੇ ਕਰਨ ਦਾ।
ਤੇ ਸਾਡਾ ਅਮਲ ਇਹ ਰਿਹਾ ਹੈ ਕਿ ਅਸੀਂ ਬਹੁਤ ਜ਼ਿਆਦਾ ਜਜ਼ਬਾਤਾਂ 'ਚ ਬਹੁਤ ਜ਼ਿਆਦਾ ਵਹਿ ਜਾਂਦੇ ਹਾਂ, ਬਹੁਤ ਜ਼ਿਆਦਾ ਕਾਹਲੇ ਚੱਲਦੇ ਹਾਂ ਤੇ ਬਹੁਤ ਸ਼ਾਰਟ ਟਰਮ 'ਚ ਸੋਚ ਕੇ ਸਾਰਾ ਕੁਛ ਕਰਦੇ ਹਾਂ। ਕੁਛ ਵੀ ਲੰਬੀ ਪਲੈਨਿੰਗ ਨਾਲ ਕੁਛ ਵੀ ਨਹੀਂ ਕਰਦੇ। ਬੰਦਿਆਂ ਪਿੱਛੇ ਲੱਗ ਜਾਂਦੇ ਹਾਂ, ਬੰਦਿਆਂ ਦੀਆਂ ਗੱਲਾਂ ਕਰਨ ਲੱਗ ਪੈਂਦੇ। ਕਦੀ ਵੀ ਆਪਾਂ ਘਟਨਾਵਾਂ ਦੀ ਗੱਲ ਨਹੀਂ ਕੀਤੀ, ਘਟਨਾਵਾਂ ਤੋਂ ਅੱਗੇ ਵਰਤਾਰਿਆਂ ਤੱਕ ਬਿਲਕੁਲ ਨਹੀਂ ਜਾਂਦੇ। ਉਸ ਤੋਂ ਪਿੱਛੇ ਜਿਹੜੇ ਉਸ ਦੇ ਵੀ ਜੜ੍ਹਾਂ 'ਚ ਜੋ ਸਿਧਾਂਤ ਪਏ ਹੁੰਦੇ, ਉੱਥੇ ਕਦੀ ਵੀ ਨਹੀਂ ਜਾਂਦੇ। ਉੱਧਰ ਨੂੰ ਵੀ ਤੁਰੀਏ ਤੇ ਇਹ ਵੀ ਦੇਖੀਏ ਕਿ ਜੋ ਇਸ ਵਕਤ ਸਰਕਾਰਾਂ ਆ, ਬਹੁਤ ਹੀ ਉਹਨਾਂ ਕੋਲ ਬਹੁਤ ਵੱਡੇ ਵੱਡੇ ਹਥਿਆਰ ਆ ਗਏ ਆ, ਖਾਸ ਕਰਕੇ ਤੁਹਾਡੇ ਮਾਈਂਡ ਕੰਟਰੋਲ ਦੇ, ਤੁਹਾਡੇ ਦਿਮਾਗੀ, ਤੁਹਾਨੂੰ ਸਮੁੱਚੀਆਂ ਭੀੜਾਂ ਨੂੰ ਕੰਟਰੋਲ ਕਰਨ ਦੇ ਸੋਸ਼ਲ ਮੀਡੀਆ ਰਾਹੀਂ ਉਹ ਤੁਹਾਨੂੰ ਕਿਤੇ ਤੇ ਕਿਤੇ ਲਿਜਾ ਸਕਦੇ ਆ, ਜਜ਼ਬਾਤਾਂ ਨੂੰ ਤੁਹਾਨੂੰ ਟੁੰਬ ਕੇ ਕਰਕੇ। ਇਹ ਆਪਾਂ ਦੇਖ ਲਿਆ ਆ, ਉਹ ਤੋਂ ਸੁਚੇਤ ਰਹੀਏ। ਅੱਜ ਦੀ ਇਹ ਬਹੁਤ ਅਹਿਮ ਆ ਸਾਰੀਆਂ ਗੱਲਾਂ। ਤੇ ਮੇਰਾ ਫਿਰ ਸਾਰੇ ਉਹਨਾਂ ਵੀਰਾਂ ਨੂੰ, ਉਹਨਾਂ ਸ਼ਹੀਦਾਂ ਨੂੰ, ਉਹਨਾਂ ਅਣਖਾਂ ਵਾਲਿਆਂ ਨੂੰ, ਜਿਨ੍ਹਾਂ ਕਰਕੇ ਅਸੀਂ ਖੜ੍ਹੇ ਹਾਂ, ਜਿਨ੍ਹਾਂ ਕਰਕੇ ਜੋ ਕੁਛ ਵੀ ਪੋਜ਼ੀਟਿਵ ਹੋ ਰਿਹਾ ਆ ਪੰਥ ਤੇ ਪੰਜਾਬ ਲਈ, ਇਹ ਉਹਨਾਂ ਦੀਆਂ ਕਮਾਈਆਂ ਤੇ ਉਹਨਾਂ ਦੀਆਂ ਘਾਲਨਾਵਾਂ ਕਰਕੇ ਹੋ ਰਿਹਾ ਆ। ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੇ ਰਾਹ ਤੇ ਚੱਲੀਏ। ਇਹੀ ਸਾਡੀ ਪ੍ਰੇਰਨਾ ਹੈ ਤੇ ਇਹੀ ਸਾਡਾ ਰਾਹ ਹੈ। ਵਾਹਿਗੁਰੂ ਜੀ ਕਾ ਖਾਲਸਾ।